ਆ ਕੂਲਰ ਕਿਵੇਂ ਲਿਆਂਦਾ? ਕੂਲਰ ਦੇਖ ਕੇ ਤਾਂ ਠੰਡ ਲੱਗਣ ਲੱਗ ਜਾਂਦੀ ਬੰਦੇ ਨੂੰ।
ਇਹ ਕੂਲਰ 'ਚ ਬੱਚੇ ਛੋਟੇ ਸੀ ਵੀ ਘਰੇ ਆਪਣੇ ਆਮ ਲੋਕਾਂ ਦੇ ਪ੍ਰਬੰਧ ਘੱਟ ਹੁੰਦੇ ਜਦੋਂ ਬੱਕਰੀਆਂ ਸੂਪੀਆਂ।
ਹਾਂ ਹਾਂ
ਪਹਿਲਾਂ ਤਾਂ ਇਹ ਕੋਈ ਪ੍ਰੋਗਰਾਮ ਨਹੀਂ ਸੀ ਬੱਕਰੀਆਂ ਰੱਖਾਂਗੇ, ਆਪਾਂ ਟਾਇਰਾਂ ਦਾ ਕੰਮ ਕਰਦੇ ਹਾਂ, ਦੁਕਾਨ ਕਰਦੇ ਸੀ।
ਹਾਂ, ਅੱਛਾ, ਠੀਕ ਹੈ,
ਉਹ ਬਸ ਇਹੋ ਜਿਹਾ ਨਸ਼ਾ ਜਿਹਾ ਲੋਕਾਂ ਨੂੰ ਦੇਖ ਕੇ ਚੜ੍ਹ ਗਿਆ ਵੀ ਇੱਕੋ ਦਮ ਹੀ ਚਾਲੀ ਪੰਜਾਹ ਇਕੱਠੀਆਂ ਕਰ ਲਈਆਂ, ਮੁੜ ਕੇ ਫਿਰ ਲੜ ਪਏ।
ਹਾਂ,
ਫਿਰ ਉਹ ਹੁਣ ਤਾਂ ਵੇਚਣ ਆਇਆ ਵੀ ਆਪੋ ਆਪਦੀਆਂ ਵੰਡ ਲਈਆਂ ਵੀ ਤੂੰ ਆਪਦੀਆਂ ਭਰਾਵਾ ਸਾਂਭ ਨਾ ਸਾਂਭ।
ਠੀਕ ਹੈ, ਠੀਕ ਹੈ, ਠੀਕ ਹੈ। ਨਾ ਮੈਂ ਤਾਂ ਐਂ ਕਹਿਣਾ ਵੀ ਕੂਲਰ ਚੱਕ ਕੇ ਕੀ ਲਿਆਉਣਾ ਜ਼ਰੂਰੀ ਸੀ?
ਕੂਲਰ ਜੀ ਫਿਰ ਬੱਚੇ ਸੀ ਇਹਦੇ ਵਿੱਚ ਛੋਟੇ, ਉਹ ਉਹ ਪਿੰਜਰੇ ਦਾ ਇੰਨਾ ਟਾਈਮ ਹੀ ਨਹੀਂ ਸੀ ਬਾਬਾ ਜੀ, ਜੱਟਾਂ ਕੋਲੇ ਪਿਆ ਸੀ, ਚੱਕ ਕੇ ਤੁੰਨ ਤੇ।
ਨਾ ਪਿੰਜਰਾ ਬਣਾ ਲਾਂਦੇ ਮਹਾਂ। ਠੀਕ ਹੈ, ਆ ਤੁਹਾਨੂੰ ਮੈਂ।
ਬਾਹਰ ਕੱਢੀਆਂ ਇੱਕ ਦਿਨ ਚਾਰਨ ਗਏ ਤੇ ਮੋਟਰ ਤੇ ਇਹਨੇ ਟਾਂਗੀਆਂ ਲਾ ਲਈਆਂ, ਮੁੰਡੇ ਬੈਠੇ ਸੀ ਤੇ ਕਈ ਕਹਿੰਦੇ ਬਾਬਾ ਤੇਰੇ ਬੱਕਰੇ ਦੇ ਥਣ ਹੈ।
ਹਾਂ
ਮੈਂ ਕਿਹਾ ਆਪਾਂ ਚੋਕੇ ਟੈਸਟ ਕਰ ਲੈਨੇ ਆ।
ਹਾਂ, ਠੀਕ ਹੈ।
ਉਹ ਜਦੋਂ ਦੱਬਿਆ ਦੁੱਧ ਆ ਗਿਆ।
ਅੱਛਾ,
ਫਿਰ ਸ਼ਰਤਾਂ ਲੱਗਣ ਲੱਗ ਗਈਆਂ, ਮੁੰਡੇ ਦਾਰੂ ਦੂਰੂ ਦੀਆਂ ਬੋਤਲਾਂ ਦੀਆਂ ਸ਼ਰਤਾਂ ਲਾਉਣ ਲੱਗ ਗਏ ਵੀ ਦੁੱਧ।
ਇਹ ਤੇ ਆਹ ਬੋਕ ਤੇ
ਹਾਂਜੀ, ਹੁਣ ਵੀ ਲੱਗੀ ਪੰਜ ਸੌ ਦੀ ਗੱਡੀ ਵਾਲੇ ਨੇ ਲਾਈ ਆਪਦੇ ਰਿਸ਼ਤੇਦਾਰ ਨਾਲ।
ਕਿਵੇਂ ਵੀ ਬੋਕ ਦੁੱਧ ਦਿੰਦਾ?
ਉਹ ਕਹਿੰਦਾ ਵੀ ਦੁੱਧ ਦਿੰਦਾ, ਉਹ ਕਹਿੰਦਾ ਮੰਨਦਾ ਨਹੀਂ ਸੀ।
ਲੈ,
ਉਹ ਕਹਿੰਦਾ ਸ਼ਰਤ ਲਾ ਲਾ, ਚੋ ਕੇ ਦਿਖਾ ਦੇਣਾ, ਵੀਡੀਓ ਪਾਤੀ। ਉਹ ਕਹਿੰਦਾ ਤੇਰਾ ਪੰਜ ਸੌ ਪੱਕ ਗਿਆ ਬਾਈ।
ਅੱਛਾ, ਦਾਰੂ ਦੀ ਵੀ ਸ਼ਰਤ ਲੱਗਦੀ ਹੈ।
ਹਾਂਜੀ ਹਾਂਜੀ, ਮੁੰਡੇ ਲਾ ਲੈਂਦੇ ਆ।
ਆਹ ਬੋਕ ਤੇ ਦਾਰੂ ਦੀਆਂ ਸ਼ਰਤਾਂ ਲੱਗਦੀਆਂ। ਆਹ ਦੇਖੋ ਮੰਜੇ ਦੇ ਉੱਪਰ ਪਤਾ ਨਹੀਂ ਕੀ ਪਾਇਆ ਹੋਇਆ ਇਹ।
ਇਹ ਗਵਾਰੇ ਦਾ ਜੀ, ਗਵਾਰਾ ਹੀ ਹੈ ਜੀ।
ਕੀ ਹੈ ਜੀ ਇਹ? ਗਵਾਰਾ ਵਿੱਚ ਬੀਜ ਜੇ ਲੱਗਦੇ ਨੇ ਨਾ, ਗਵਾਰਾ ਹੈਗਾ।
ਹਾਂਜੀ, ਉਹ ਗਵਾਰਾ ਹੀ ਹੈ ਜੀ। ਹਾਂਜੀ ਹਾਂਜੀ,
ਕਿਵੇਂ ਇਹ ਘਰ ਦਾ ਜਾਂ ਖਰੀਦਿਆ ਹੋਇਆ ਹੈਗਾ?
ਇਹ ਖਰੀਦ ਕੇ ਲਿਆਂਦਾ ਬਾਈ ਜੀ।
ਅੱਛਾ, ਆਹ ਦੇਖੋ ਵਿੱਚ ਦਾਣਾ ਦੱਪਾ ਸਾਰਾ ਕੁਛ ਹੈਗਾ ਨਾ।
ਹਾਂਜੀ,
ਕੀ ਕਹਿੰਦੇ ਹੁੰਦੇ ਨੇ ਉਹਨੂੰ, ਗੁੱਲੀ ਡੰਡਾ ਜਿਹਾ ਬਣਿਆ ਪਿਆ ਨਾ।
ਨਹੀਂ ਗੁੱਲੀ ਡੰਡਾ ਨਹੀਂ ਬਾਬਾ ਜੀ, ਇਹ ਗਵਾਰੇ ਦੀ ਝਾਰ ਹੈ। ਜਿੱਦਾਂ ਆਪਾਂ ਕਣਕ ਦੀ ਝਾਰ ਛੱਡਿਆ ਆਉਂਦੇ ਆ ਮੰਡੀ ਤੇ, ਇਹ ਗਵਾਰੇ ਦੀ ਝਾਰ ਹੁੰਦੀ ਹੈ ਜੀ।
ਹਾਂ ਹਾਂ,
ਇਹ ਬਠਿੰਡੇ ਵੱਲ ਹੀ ਹੁੰਦਾ।
ਇਹ ਚਾਰ ਲੈ ਕੇ ਆਏ ਸੀਗੇ।
ਹਾਂਜੀ ਹਾਂਜੀ, ਝਾਰ ਹੀ ਲਿਆਂਦੀ ਸਪੈਸ਼ਲ, ਮੈਂ ਦੋ ਸੌ ਕੱਟਾ ਲਿਆ।
ਕਿਹੜੇ ਪਿੰਡੋਂ ਆਏ ਜੀ ਬਾਬਾ ਜੀ?
ਮੇਰਾ ਪਿੰਡ ਹੁਣ ਤਾਂ ਜੀ ਬੜਾ ਮਕੜੌਨਾ ਚਮਕੌਰ ਸਾਹਿਬ ਦੇ ਲਾਗੇ, ਹੁਣ ਇਲਾਕਾ ਆਪਣਾ ਬਠਿੰਡਾ ਜੀ।
ਅੱਛਾ, ਲਾਗਾ ਬਠਿੰਡਾ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਕਿਆ ਲਿਆਏ ਹੋ ਵੇਚਣ ਵਾਸਤੇ ਫਿਰ?
ਆਹ ਬੱਕਰੀਆਂ ਜੀ, ਬੱਕਰਾ ਦੁੱਧ ਦਿੰਦਾ ਆਪਣਾ, ਹਾਂ ਮਸ਼ਹੂਰ ਆ।
ਠੀਕ ਹੈ। ਆ ਬੱਕਰੀਆਂ ਬੜੀਆਂ ਨਿੱਕੀਆਂ ਨਿੱਕੀਆਂ ਨੇਗੀਆਂ।
ਇਹ ਬਸ ਇੱਥੋਂ ਹੀ ਖਰੀਦੀਆਂ ਜੀ। ਇਹ ਪਹਿਲੀ ਵਾਰੀ ਮੰਡੀ ਜਿੱਥੇ ਲੱਗੀ ਸੀ ਮੁੱਲਾਪੁਰ ਦੀ, ਉੱਥੇ ਮੈਂ ਹੀ ਲੈ ਗਿਆ ਸੀ, ਇੱਥੋਂ ਹੀ ਲੈ ਗਏ ਸੀ।
ਅੱਛਾ, ਹੁਣ ਇਹ ਗੱਭਣਾ ਨੇ?
ਹਾਂਜੀ ਹਾਂਜੀ ਹਾਂਜੀ। ਸੂਣ ਨਹੀਂ ਜੀ, ਆਪ ਉਦੋਂ ਦੀਆਂ ਆਪਣੇ ਕੋਲ ਹੁਣੇ ਸੂਣ ਲੱਗੀਆਂ ਇਹ।
ਪਹਿਲਾਂ ਸੂਏ ਲੈ ਲਏ ਇਹਨਾਂ ਤੋਂ? ਪੱਠਾ ਨੇ।
ਹਾਂ, ਬਸ ਇਹ ਸੂ ਗਏ।
ਕੀ ਮੁੱਲ ਕਰਿਆ ਚਿੱਟੀ ਦਾ?
ਇਹਦਾ ਵੀਹ ਹਜ਼ਾਰ ਰੁਪਈਆ ਜੀ।
ਠੀਕ ਹੈ।
ਹਾਂ,
ਤੇ ਉਹ ਦੂਸਰੀ ਨਾਲ ਵਾਲੀ
ਨਾਲ ਵਾਲੀ ਤਾਂ ਬਾਈ ਹਜ਼ਾਰ ਕਰਦੇ ਆ ਉਹਦੇ ਮਗਰ ਨਾ, ਉਹਦੇ ਬੱਚੇ ਦੋ।
ਉਹ ਵੀ ਸੂੰਦੀ ਆ? ਦੋ ਬੱਚੇ ਆ ਉਹਦੇ।
ਹਾਂਜੀ ਹਾਂਜੀ।
ਆ ਕੂਲਰ ਕਿਵੇਂ ਲਿਆਂਦਾ? ਕੂਲਰ ਦੇਖ ਕੇ ਤਾਂ ਠੰਡ ਲੱਗਣ ਲੱਗ ਜਾਂਦੀ ਬੰਦੇ ਨੂੰ।
ਇਹ ਕੂਲਰ 'ਚ ਬੱਚੇ ਛੋਟੇ ਸੀ ਵੀ ਘਰੇ ਆਪਣੇ ਆਮ ਲੋਕਾਂ ਦੇ ਪ੍ਰਬੰਧ ਘੱਟ ਹੁੰਦੇ ਜਦੋਂ ਬੱਕਰੀਆਂ ਸੂਪੀਆਂ।
ਹਾਂ ਹਾਂ
ਪਹਿਲਾਂ ਤਾਂ ਇਹ ਕੋਈ ਪ੍ਰੋਗਰਾਮ ਨਹੀਂ ਸੀ ਬੱਕਰੀਆਂ ਰੱਖਾਂਗੇ, ਆਪਾਂ ਟਾਇਰਾਂ ਦਾ ਕੰਮ ਕਰਦੇ ਹਾਂ, ਦੁਕਾਨ ਕਰਦੇ ਸੀ।
ਹਾਂ, ਅੱਛਾ, ਠੀਕ ਹੈ,
ਉਹ ਬਸ ਇਹੋ ਜਿਹਾ ਨਸ਼ਾ ਜਿਹਾ ਲੋਕਾਂ ਨੂੰ ਦੇਖ ਕੇ ਚੜ੍ਹ ਗਿਆ ਵੀ ਇੱਕੋ ਦਮ ਹੀ ਚਾਲੀ ਪੰਜਾਹ ਇਕੱਠੀਆਂ ਕਰ ਲਈਆਂ, ਮੁੜ ਕੇ ਫਿਰ ਲੜ ਪਏ।
ਹਾਂ, ਠੀਕ ਹੈ,
ਫਿਰ ਉਹ ਹੁਣ ਤਾਂ ਵੇਚਣ ਆਇਆ ਵੀ ਆਪੋ ਆਪਦੀਆਂ ਵੰਡ ਲਈਆਂ ਵੀ ਤੂੰ ਆਪਦੀਆਂ ਭਰਾਵਾ ਸਾਂਭ ਨਾ ਸਾਂਭ।
ਠੀਕ ਹੈ, ਠੀਕ ਹੈ। ਨਾ ਮੈਂ ਤਾਂ ਐਂ ਕਹਿਣਾ ਵੀ ਕੂਲਰ ਚੱਕ ਕੇ ਕੀ ਲਿਆਉਣਾ ਜ਼ਰੂਰੀ ਸੀ?
ਕੂਲਰ ਜੀ ਫਿਰ ਬੱਚੇ ਸੀ ਇਹਦੇ ਵਿੱਚ ਛੋਟੇ, ਉਹ ਉਹ ਪਿੰਜਰੇ ਦਾ ਇੰਨਾ ਟਾਈਮ ਹੀ ਨਹੀਂ ਸੀ ਬਾਬਾ ਜੀ, ਜੱਟਾਂ ਕੋਲੇ ਪਿਆ ਸੀ, ਚੱਕ ਕੇ ਤੁੰਨ ਤੇ।
ਨਾ ਪਿੰਜਰਾ ਬਣਾ ਲਾਂਦੇ ਮਹਾਂ। ਠੀਕ ਹੈ, ਆ ਤੁਹਾਨੂੰ ਮੈਂ ਦਿਖਾਉਣਾ ਵੀ ਕੂਲਰ ਨੂੰ ਨਾ ਸਿੱਧਾ ਨਵੇਂ ਕੂਲਰ ਆ, ਨਾਲੇ ਕੋਈ ਐ ਨਹੀਂਗਾ।
ਨਾ ਜੀ ਨਾ, ਪਿਛਲੇ ਸਾਲ ਹੀ ਲਿਆਂਦਾ ਸੀ।
ਪਿਛਲੇ ਸਾਲ ਲਿਆਈ ਲੈ, ਕਬਾੜ ਕਰਤਾ ਉਦਾਂ ਤਾਂ, ਪਰ ਬਾਡੀ ਵਗੈਰਾ ਵਧੀਆ ਪਈ ਆ, ਮੋਟਰ ਵੀ ਹਲੇ ਵਿੱਚ ਹੈਗੀ। ਇਹ ਮੇਮਣੀ ਵੀ ਲੈ, ਉਹ ਵਾਹ ਵੀ ਵਾਹ, ਇਹ ਜਗਾੜੀ ਬੰਦੇ ਨੇਗੇ ਪੱਕੇ ਹਨਾ।
ਨਾ ਚੱਲਦਾ ਜੀ, ਭਾਵੇਂ ਤਾਰਾਂ ਲਾ ਲਓ। ਹਾਂਜੀ,
ਚੱਲਦਾ ਕੂਲਰ, ਮੋਟਰ ਫਾਰ ਕੱਢ ਕੇ ਪਰਾਂ ਸਾਰਾ ਤਾਰਾਂ ਤੱਪੇ ਜੇ ਮੇਮਣੇ ਲੈ ਕੇ ਆਇਆ ਹੈ।
ਆਪਣੇ ਕੋਲ ਟਾਈਮ ਨਹੀਂ ਸੀ। ਹਾਂਜੀ ਹਾਂਜੀ ਹਾਂਜੀ।
ਮੇਮਣੇ ਕਿੱਧਰ ਗਏ ਹੁਣ?
ਮੇਮਣੇ ਆ ਖੜੇ ਜੀ ਗੱਡੀ ਦੇ ਵਿੱਚ, ਦੋ ਵਿਕ ਗਏ ਜੀ, ਲੈ ਗਏ ਬੱਚੇ।
ਅੱਛਾ, ਵੀ ਮੇਮਣਿਆਂ ਨੂੰ ਠੰਡ ਨਾ ਲੱਗੇ ਇਹਨਾਂ ਨੇ ਕੂਲਰ।
ਬਸ ਇਹ ਕਾਗਜ਼ 'ਚ ਲਪੇਟ ਕੇ, ਜਦ ਕਾਗਜ਼ ਨਵਾਂ ਲਿਆ ਤੁਰਤ ਐ ਸਾਰਾ ਲਪੇਟ ਕੇ ਬੰਨ੍ਹ ਕੇ ਲਿਆਂਦਾ, ਐ ਨਹੀਂ ਵੀ ਹਵਾ ਲੱਗ ਜੂਗੀ, ਹਵਾ ਵਾਲਾ ਕੰਮ ਨਹੀਂ।
ਠੀਕ ਹੈ, ਬਸ ਜਦੋਂ ਕੂਲਰ 'ਚ ਹੀ ਭਾਲੇ ਫੇਰ ਹਵਾ ਕਿੱਥੇ ਲੱਗਣੀ ਹੈਗੀ, ਉਹ ਸਿੱਧੇ ਕੂਲਰ ਦੀ ਆਹੋ ਕਰ ਲੈ।
ਹਾਂਜੀ ਹਾਂਜੀ, ਬਸ ਜੀ ਬਸ,
ਸਹੀ ਗੱਲ ਆ, ਕੂਲਰ ਹੀ ਪੱਟਤਾ ਵੀ ਮੇਮਣਿਆਂ ਨੂੰ ਠੰਡ ਨਾ ਲੱਗ ਜੇ ਨਾ।
ਬਿਲਕੁਲ ਜੀ। ਤਾਂ ਫਿਰ ਪੁੱਤਾਂ ਵਾਂਗੂ ਰੱਖਣੇ ਪੈਂਦੇ ਜੀ, ਨਹੀਂ ਤਾਂ ਬੈ ਕੀਤੀ ਤੇ ਇੱਕ ਵਾਰੀ ਤੇ ਦੂਜੀ ਵਾਰੀ ਸਤਨਾਮ ਹੈ।
ਹੁਣ ਫਿਰ ਅਗਲੀ ਵਾਰ ਇਹਨੂੰ ਚਲਾਉਂਗੇ ਕੂਲਰ ਨੂੰ ਕਿ ਨਾ?
ਇਹ ਤਾਂ ਜੀ ਹੁਣ ਸਮਾਂ ਹੀ ਦੱਸੂਗਾ, ਕਿਉਂ ਜੱਟ ਘੱਟ ਹੀ ਚਲਾਉਂਦੇ ਨੇ ਸਾਈਕਲ ਤੂੜੀ ਵਾਲੇ 'ਚ, ਜਦੋਂ ਭਈਏ ਆ ਜਾਂਦੇ ਉਦੋਂ ਹੀ ਚਲਾਉਂਦੇ ਆ, ਉਹ ਕੰਮ ਆਪਣਾ ਵੀ ਹੋਰ ਪੰਦਰਾਂ ਸੌ ਦਾ ਚੱਲਦਾ ਮਿਲ ਹੀ ਜਾਂਦਾ, ਕਹਿੰਦਾ ਬੱਕਰੀਆਂ ਨੂੰ ਲਾਉਣਾ ਹੋਰ ਲਾ ਦੇ।
ਹਾਂ ਠੀਕ ਹੈ, ਉਹ ਕੰਮ ਹੈਗਾ।
ਉਹ ਮੋਟਰ ਸੋਲਾਂ ਸੌ ਦੀ ਮਿਲ ਗਈ ਵੱਡੀ, ਉਹ ਲਿਆ ਕੇ ਲਾਤੀ ਇਹਨਾਂ ਨੂੰ।
ਠੀਕ ਆ, ਚੱਲ ਬੋਕ ਕਿਹੜਾ ਸੀ ਦੁੱਧ ਦੇਣਾ?
ਹਾਂ, ਆਹ ਖੜਾ ਜੀ।
ਉਹ ਗੱਪ ਮਾਰੀ ਜਾਂਦੇ ਯਾਰ, ਕਿਹੜਾ ਦਿੰਦਾ ਹੁੰਦਾ ਬੋਕ ਦੁੱਧ ਭਲਾਂ ਦੀ?
ਨਹੀਂ ਗੱਪ ਨਹੀਂ ਜੀ, ਆਪਾਂ ਸੱਚ ਕਰਕੇ ਦਿਖਾਏਂਗੇ।
ਨਹੀਂ ਦਿੰਦਾ ਹੈਗਾ।
ਹਾਂ ਨਾ ਦੇਊਗਾ, ਕੋਈ ਗੱਲ ਹੀ ਨਹੀਂ।
ਅੱਛਾ, ਬੋਕ ਬੱਚੇ ਦਾ ਦੇ ਸਕਦਾ ਕਿ ਗਾਹਾਂ ਕ੍ਰਾਸਿੰਗ ਲੈ ਕੇ?
ਬੱਚੇ ਵੀ ਤਾਂ ਆ ਇਹਦੀ ਹੈ ਜੀ। ਹਾਂ, ਦੰਦ ਦਾ ਜੀ ਮੈਨੂੰ ਘੱਟ ਹੀ ਪਤਾ, ਮੈਂ ਤਾਂ ਪਿਛਲੇ ਸਾਲ ਹੀ ਲਿਆਇਆ ਸੀ ਇਹ ਬਗਲੀ ਦੀ ਮੰਡੀ ਤੋਂ, ਸ਼ੌਂਕ ਨਾਲ ਹੀ।
ਕਿੰਨੇ ਦੰਦ ਹੋ ਗਏ ਬੋਕ? ਅੱਛਾ, ਉਹ ਖੜੇ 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 ਛੇ ਛੇ ਅੱਠ ਹੋ ਗਿਆ, ਅੱਠ ਹੋ ਗਿਆ। ਠੀਕ, ਹੁਣ ਦਿਖਾਵਾਂ ਦੁੱਧ ਦਿੰਦਾ ਕਿ ਨਾ?
ਬਸ ਪੁੱਤ ਲਓ ਜੀ ਲਓ, ਆ ਜਾ ਪੁੱਤ ਇੱਧਰ, ਲੱਤ ਫੜ ਲਾ ਮਾੜੀ।
ਨਹੀਂ, ਦੁੱਧ ਚੋਂਦੇ ਹੋ ਵੀ ਆ?
ਹਾਂਜੀ ਹਾਂ ਹਾਂ, ਬੱਚੇ ਚਾਹੁੰਦੇ ਜੀ ਇਹਨੂੰ, ਬੱਚੇ ਪਾਲੇ ਆਪਾਂ।
ਨਹੀਂ, ਦੁੱਧ ਵਾਲਾ ਸਵਾਦ ਹੈਗਾ ਕਿ ਨਾ ਇਹਦਾ?
ਨਹੀਂ ਸਵਾਦ ਉਵੇਂ ਹੈ ਜੀ, ਹਾਂ ਦੁੱਧ ਉਵੇਂ ਹੈ ਬਿਲਕੁਲ, ਪੀ ਸਕਦੇ ਹੋ, ਕੋਈ ਚੱਕਰ ਟੈਸਟ ਕਰ ਲੈ ਜਿਹੜਾ ਮਰਜੀ ਬੱਚੇ।
ਦੁੱਧ ਵਾਲਾ ਜਿਵੇਂ ਬੱਕਰੀ ਦਾ ਦੁੱਧ ਦਾ ਸਵਾਦ ਆ। ਪੀ ਕੇ ਦਿਖਾਓ ਫਿਰ, ਮੈਂ ਫੇਰ ਯਕੀਨ ਮੰਨੂ।
ਆ ਲਓ
ਉਧਰ ਦਿਖਾ ਕੈਮਰੇ ਵਾਲੇ ਨੂੰ।
ਆ ਲਓ, ਹਾਂ ਪੀ ਸਕਦੇ, ਪੀ ਕੇ ਕੋਈ ਦੇਖ ਰਹੇ ਬੱਕਰੀ ਦਾ ਦੁੱਧ ਜਿਵੇਂ ਮੈਂਸ ਦਾ ਜੀ ਉਹ ਹੈ।
ਹਾਲ ਹਾਂ, ਬੋਕ ਦਾ ਦੁੱਧ ਆ, ਬੋਕ ਦਾ ਦੁੱਧ ਪੀਂਦਾ ਬਾਈ।
ਆ ਲਓ ਆ ਲਓ, ਕੋਈ ਗੱਲ ਵਾਲੀ ਨਹੀਂ, ਇਹ ਜਿਹੀ ਕੀ ਗੱਲ ਆ ਯਾਰ।
ਠੀਕ ਹੈ,
ਨਹੀਂ ਘਰੇ ਬਾਜੀ ਉਹੀ ਚੀਜ਼ ਇੱਕੋ ਹੀ ਗੱਲ ਹੈ।
ਇਹ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਦੁੱਧ ਵੀ ਦਿੰਦਾ ਇਹ?
ਇਹ ਬਾਈ ਜਦੋਂ ਲਿਆਇਆ ਮੈਂ ਛੇ ਕੁ ਮਹੀਨਿਆਂ ਬਾਅਦ ਬਾਹਰ ਕੱਢੀਆਂ, ਇੱਕ ਦਿਨ ਚਾਰਨ ਗਏ ਤੇ ਮੋਟਰ ਤੇ ਇਹਨੇ ਟਾਂਗੀਆਂ ਲਾ ਲਈਆਂ, ਮੁੰਡੇ ਬੈਠੇ ਸੀ ਤੇ ਕਈ ਕਹਿੰਦੇ ਬਾਬਾ ਤੇਰੇ ਬੱਕਰੇ ਦੇ ਥਣ ਹੈ।
ਹਾਂ
ਮੈਂ ਕਿਹਾ ਆਪਾਂ ਚੋ ਕੇ ਟੈਸਟ ਕਰ ਲੈਂਦੇ ਹਾਂ।
ਹਾਂ ਠੀਕ ਹੈ।
ਉਹ ਜਦੋਂ ਦੱਬਿਆ ਦੁੱਧ ਆ ਗਿਆ, ਫਿਰ ਸ਼ਰਤਾਂ ਲੱਗਣ ਲੱਗ ਗਈਆਂ, ਮੁੰਡੇ ਦਾਰੂ ਦੂਰੂ ਦੀਆਂ ਬੋਤਲਾਂ ਦੀਆਂ ਸ਼ਰਤਾਂ ਲਾਉਣ ਲੱਗ ਗਏ ਵੀ ਦੁੱਧ।
ਅੱਛਾ, ਇਹ ਤੇ ਆਹ ਬੋਕ ਤੇ
ਹਾਂਜੀ ਹੁਣ ਵੀ ਲੱਗੀ ਪੰਜ ਸੌ ਦੀ ਗੱਡੀ ਵਾਲੇ ਲਾਈ ਆਪਦੇ ਰਿਸ਼ਤੇਦਾਰ ਨਾਲ।
ਕਿਵੇਂ ਵੀ ਬੋਕ ਦੁੱਧ ਦਿੰਦਾ?
ਉਹ ਕਹਿੰਦਾ ਵੀ ਦੁੱਧ ਦਿੰਦਾ, ਉਹ ਕਹਿੰਦਾ ਮੰਨਦਾ ਨਹੀਂ ਸੀ, ਉਹ ਕਹਿੰਦਾ ਸ਼ਰਤ ਲਾ ਲਾ ਚੋ ਕੇ ਦਿਖਾ ਦੇਣਾ, ਵੀਡੀਓ ਪਾਤੀ, ਉਹ ਕਹਿੰਦਾ ਤੇਰਾ ਪੰਜ ਸੌ ਪੱਕ ਗਿਆ ਬਾਈ।
ਲੈ, ਅੱਛਾ, ਦਾਰੂ ਦੀ ਵੀ ਸ਼ਰਤ ਲੱਗਦੀ ਹੈ।
ਹਾਂਜੀ ਹਾਂਜੀ, ਮੁੰਡੇ ਲਾ ਲੈਂਦੇ ਆ।
ਆਹ ਬੋਕ ਤੇ ਦਾਰੂ ਦੀਆਂ ਸ਼ਰਤਾਂ ਲੱਗਦੀਆਂ ਨੇ। ਇਹ ਆ ਪਹਿਲਾ ਬੋਕ ਜਿਹੜੇ ਤੇ ਦਾਰੂ ਦੀ ਸ਼ਰਤ ਲੱਗਦੀ ਹੈ।
ਅਗਲਾ ਕਹਿੰਦਾ ਵੀ ਦੁੱਧ ਦਿੰਦਾ ਬਾਬੇ ਦਾ ਬੋਕ, ਅਗਲਾ ਮੰਨਦਾ ਨਹੀਂ। ਅਗਲਾ ਕਹਿੰਦਾ ਵੀ ਤੂੰ ਹਾਰ ਗਿਆ ਤੂੰ ਲੈ ਆਈ, ਜੇ ਜਿੱਤ ਗਿਆ ਤਾਂ ਮੈਂ ਲਿਆਊਂ।
ਹਾਂ, ਕਿੰਨੀਆਂ ਕੁ ਬੋਤਲਾਂ ਲੰਘ ਗਈਆਂ ਫਿਰ ਇਹਦੇ ਉੱਤੋਂ ਦੀ?
ਇਹਦਾ ਇੱਕ ਅੱਧਾ ਦਿਨ ਹੀ ਜਾਂਦਾ ਜੀ, ਨਹੀਂ ਰੋਜ਼ ਵਾਂਗੂ ਮੁੰਡੇ ਰੋਜ਼ ਇੱਕ ਅੱਧਾ ਆਉਂਦਾ ਵੀ ਬਾਬਾ ਚੋ ਕੇ ਦਿਖਾ, ਹਾਂ ਵੀ ਚੋ ਕੇ ਦਿਖਾਓ।
ਇੱਕ ਅੱਧਾ ਮੁਰਗਾ ਫਸਾਈ ਰੱਖਦੇ ਹੋਣੇ। ਅੱਛਾ ਠੀਕ ਹੈ, ਫਿਰ ਹਿੱਸਾ ਪੱਤੀ ਕਰਦੇ ਹੋ ਕਿ ਉਹਨਾਂ ਨਾਲ?
ਮੈਂ ਕਹਿੰਦਾ ਨਾ ਆ ਜਾ ਭਾਈ ਦਿੰਦਾ, ਆਪਾਂ ਚੋ ਕੇ ਦਿਖਾ ਦਿੰਦੇ ਹਾਂ। ਨਹੀਂ ਨਹੀਂ ਆਪਾਂ ਪੀਂਦੇ ਨਹੀਂ ਬਾਬਾ ਜੀ, ਆਪਾਂ ਦਾਰੂ ਵਾਲੇ ਗਾਹਕ ਨਹੀਂ ਹੈਗੇ।
ਫੇਰ ਠੀਕ ਆ। ਇਹ ਵੀ ਦਾਰੂ ਦੇ ਗਾਹਕ ਹੈ ਨਹੀਂ ਨਾ, ਚੰਗੀ ਗੱਲ ਆ।
ਹਾਂ ਚਮਚਾ ਖਾ ਲਈਦਾ ਜੇ ਕੋਈ ਖਵਾ ਦੇ।
ਲੈ
ਨਹੀਂ ਠੀਕ ਹੈ।
ਠੀਕ ਆ। ਇਹ ਬੱਕਰੇ ਉੱਤੋਂ ਦੀ ਦਾਰੂ ਦੀਆਂ ਬੋਤਲਾਂ ਲੰਘ ਗਈਆਂ, ਇਹ ਤੇ ਸ਼ਰਤਾਂ ਲੱਗਦੀਆਂ ਨੇਗੀਆਂ। ਬਸ ਇਹ ਇੰਨੇ ਹੀ ਆ ਵੀ ਦੁੱਧ ਦਿੰਦਾ ਹੈਗਾ। ਕਦੋਂ ਲਿਆ ਸੀ ਤੁਸੀਂ ਇਹ?
ਇਹ ਪਿਛਲੇ ਸਾਲ ਲਿਆਂਦਾ ਜੀ, ਬਗਲੀ ਦੀ ਮੰਡੀ ਲੱਗੀ ਹੈ, ਉਹ ਇੰਨਾ ਕੁ ਸੀਗਾ ਜੀ ਬਸ, ਉਹ ਤੋਂ ਵਿੱਚ ਹੈ ਨਹੀਂ ਸੀ ਕੋਈ, ਐਂ ਜਮੇ ਛੋਟਾ ਜਿਹਾ।
ਕਿੱਡਾ ਕੁ ਸੀਗਾ ਉਦੋਂ ਇਹ? ਇੰਨਾ ਤਾਂ ਹੋਣੀ ਹੈਗਾ। ਅੱਛਾ ਠੀਕ, ਜਾਨ ਨਹੀਂ ਹੈਗੀ ਸੀਗੀ।
ਦੋ ਲਏ ਸੀ ਮੈਂ ਸਤਾਈ ਹਜ਼ਾਰ ਦੇ। ਹਾਂ ਜਮੇ ਕੁਛ ਨਹੀਂ ਸੀ ਉਹ ਤਾਂ, ਬਸ ਕੰਨ ਕੰਨ ਦੀਂਦੇ ਸੀ ਇਕੱਲੇ।
ਜਾਨ ਕਿਵੇਂ ਪਾਈ ਫਿਰ?
ਬਸ ਜਾਨ ਮੈਂ ਤਾਂ ਆਹੀ ਪਾਉਣਾ ਜੀ, ਹੋਰ ਆ ਵੀ ਨਹੀਂ ਕੁਛ, ਆਲੂ ਉਲੂ ਪਾ ਦੇ ਤੇ ਗਾਜਰਾਂ ਗੁਜਰਾਂ ਲੈ ਆਈ ਦੀਆਂ ਮੰਡੀ ਤੋਂ ਜਾ ਕੇ।
ਠੀਕ ਠੀਕ ਹੈ।
ਹਾਂ ਖੇਤੀ ਨਹੀਂ ਹੈਗੀ ਬਾਬਾ ਜੀ, ਆਪਾਂ ਟਾਇਰਾਂ ਦਾ ਕੰਮ ਆ, ਪੈਂਚਰਾਂ ਦਾ।
ਖੇਤੀ ਕਿੰਨੀ ਕਰਦੇ ਹੋ ਫਿਰ? ਅੱਛਾ, ਪੈਂਚਰ ਲਾਈ ਦੇ।
ਹਾਂਜੀ ਹਾਂਜੀ,
ਠੀਕ ਹੈ।
ਓਕੇ ਆ ਜੀ, ਫਿਰ ਫੁੱਲ ਰਿਪੋਰਟਾਂ ਓਕੇ। ਧੰਨਵਾਦ ਜੀ। ਹੈ ਜਿਉਂਦੇ ਰਹੋ, ਵਸਦੇ ਰਹੋ।
ਠੀਕ ਹੈ ਜੀ ਮਹਾਰਾਜ।
ਆਜੋ।